ਇੱਕ ਸੌ ਇੱਕ ਕਿਸਾਨਾਂ ਦਾ ਜੱਥਾ Khanauri border ਦੇ ਉੱਤੇ ਪਹੁੰਚੇ। SKM ਨੇ ਮੋਰਚੇ ਦੇ ਆਗੂਆਂ ਨੂੰ ਏਕਤਾ ਦਾ ਮਤਾ ਸੌਂਪੇ ਏਕਤਾ ਮਤਾ ਸੌਂਪਿਆ ਗਿਆ, ਜਿਸ ਨੂੰ ਰੱਖਿਆ ਗਿਆ ਸੀ ਮੋਗਾ ਮਹਾਪੰਚਾਇਤ ਦੇ ਵਿੱਚ। SKM ਨੇ ਮੋਰਚੇ ਦੇ ਆਗੂਆਂ ਨੂੰ ਏਕਤਾ ਮਤਾ ਸੌਂਪ ਦਿੱਤਾ ਹੈ। ਮਰਨ ਵਰਤ ਦੇ ਉੱਤੇ ਬੈਠੇ dallewal ਦੇ ਨਾਲ ਵੀ ਮੁਲਾਕਾਤ ਕੀਤੀ ਹੈ। dallewal ਦੀ ਨਾਜ਼ੁਕ ਸਿਹਤ ਦੇ ਉੱਤੇ ਫਿਕਰਮੰਦੀ ਜਤਾਈ ਹੈ। ਇਸ ਵਿਚਾਲੇ dallewal ਨੂੰ ਲੈ ਕੇ ਸੁਪਰੀਮ ਕੋਰਟ ਦੇ ਵਿੱਚ ਮੁੜ ਤੋਂ ਸੁਣਵਾਈ ਟਲ ਗਈ, ਕਿਸੇ ਕਾਰਨਾਂ ਕਰਕੇ ਸੁਣਵਾਈ ਨਹੀਂ ਹੋ ਸਕੀ। ਇਸ ਤੋਂ ਪਹਿਲਾਂ ਪਿਛਲੀ ਵਾਰ ਵੀ ਸੁਣਵਾਈ ਨਹੀਂ ਹੋ ਸਕੀ ਸੀ, ਕਿਉਂਕਿ ਉਸ ਸਮੇਂ ਹਾਈ ਪਾਵਰ ਕਮੇਟੀ ਨੇ dallewal ਦੇ ਨਾਲ ਮੁਲਾਕਾਤ ਕਰਨੀ ਸੀ। ਤੇ ਜੋ ਦੋ ਚੀਜ਼ਾਂ ਨੇ, ਇੱਕ ਤਾਂ ਹੈਗੀ ਹੈ ਕਿ ਉੱਥੇ ਜਿਹੜਾ SKM ਦਾ ਜਥਾ ਪਹੁੰਚਿਆ ਮੁਲਾਕਾਤ ਕਰਨ ਦੇ ਲਈ, ਮੁਲਾਕਾਤ ਉਹਨਾਂ ਨੇ ਕੀਤੀ ਹੈ ਉੱਥੇ ਜਿਹੜੇ ਆਗੂ ਨੇ ਉਹਨਾਂ ਦੇ ਨਾਲ ਵੀ ਤੇ ਦੂਜੇ ਪਾਸੇ jagjit singh dallewal ਦੇ ਨਾਲ ਵੀ, ਔਰ ਇਸ ਮੁਲਾਕਾਤ ਦੇ ਵਿੱਚ ਏਕਤਾ ਮਤਾ ਸੌਂਪਿਆ ਗਿਆ ਔਰ ਦੂਜੇ ਪਾਸੇ dallewal ਦਾ ਹਾਲਚਾਲ ਜਾਣਿਆ ਗਿਆ। ਬਲਬੀਰ ਸਿੰਘ ਰਾਜੇਵਾਲ ਬਿਲਕੁਲ ਨਾਲ ਬੈਠੇ ਤੁਹਾਨੂੰ ਨਜ਼ਰ ਆ ਰਹੇ ਹੋਣਗੇ dallewal ਦੇ ਨਾਲ ਗੱਲਬਾਤ ਕਰਦੇ ਹੋਏ। ਤਾਂ ਪੁਰਾਣੇ ਸਾਥੀ ਨੇ, ਕਈ ਅੰਦੋਲਨ ਜਾਂ ਕਈ ਮੁੱਦੇ ਇਕੱਠੇ dallewal ਤੇ ਰਾਜੇਵਾਲ ਨੇ ਚੁੱਕੇ ਨੇ ਤੇ ਇਸ ਵਿਚਾਲੇ ਇਹ ਏਕਤਾ ਮਤਾ ਰੱਖਿਆ ਗਿਆ। ਔਰ ਜਿਵੇਂ ਪਹਿਲਾਂ ਹੀ ਜ਼ਿਕਰ ਕੀਤਾ ਗਿਆ ਸੀ ਕਿ ਜਿਹੜੇ ਅਸੀਂ ਜਾ ਕੇ ਏਕਤਾ ਮਤਾ ਰੱਖਾਂਗੇ ਤੇ ਉਸ ਤੋਂ ਬਾਅਦ ਪੰਦਰਾਂ ਤਰੀਕ ਨੂੰ ਪਟਿਆਲਾ ਦੁੱਖ ਨਿਵਾਰਨ ਗੁਰਦੁਆਰਾ ਸਾਹਿਬ ਦੇ ਵਿੱਚ ਸੱਦਿਆ ਜਾਵੇਗਾ ਕਿ ਉੱਥੇ ਆ ਕੇ ਆਪਾਂ ਗੱਲਬਾਤ ਕਰੀਏ। ਤਾਂ ਜਿਹੜੇ ਆਗੂ ਪਹੁੰਚੇ, ਇੱਕ ਸੌ ਇੱਕ ਕਿਸਾਨਾਂ ਦਾ ਜਥਾ ਉੱਥੇ ਪਹੁੰਚਿਆ ਔਰ ਕਾਕਾ ਕੋਟੜਾ ਦੇ ਵੱਲੋਂ ਜਿਹੜਾ ਉਹ ਏਕਤਾ ਮਤਾ ਉਹ ਲਿਆ ਗਿਆ। ਹੋਰ ਵੀ ਜਿਹੜੇ ਵੱਡੇ ਆਗੂ ਨੇ ਖਨੌਰੀ ਮੋਰਚੇ ਦੇ ਉੱਥੇ ਨਜ਼ਰ ਆ ਰਹੇ ਨੇ, ਬਲਬੀਰ ਸਿੰਘ ਰਾਜੇਵਾਲ, ਜੋਗਿੰਦਰ ਸਿੰਘ ਉਗਰਾਹਾਂ, ਮਨਜੀਤ ਸਿੰਘ ਪੰਧੇਰ ਨਜ਼ਰ ਆ ਰਹੇ ਨੇ, ਜੰਗਵੀਰ ਚੌਹਾਨ ਨਜ਼ਰ ਆ ਰਹੇ ਨੇ। ਇਸ ਦੇ ਨਾਲ ਹੀ ਦਰਸ਼ਨਪਾਲ, ਡਾਕਟਰ ਦਰਸ਼ਨਪਾਲ ਵੀ ਉੱਥੇ ਪਹੁੰਚੇ। ਸਾਰੇ ਆਗੂ ਨੇ ਜਿਨ੍ਹਾਂ ਦੇ ਵੱਲੋਂ ਇਹ ਮੋਗਾ ਮਹਾਪੰਚਾਇਤ ਕਰਕੇ ਏਕੇ ਵਾਲਾ ਜਿਹੜਾ ਮਤਾ ਹੈ ਉਹ ਰੱਖਿਆ ਗਿਆ ਸੀ। ਰਾਕੇਸ਼ ਟਿਕੈਤ ਹਾਲਾਂਕਿ ਨਜ਼ਰ ਨਹੀਂ ਆਇਆ। ਰੁਖ ਕਰਦੇ ਹਾਂ, ਚਰਨਜੀਤ ਕੌਸ਼ਲ ਸਾਡੇ ਸਹਿਯੋਗੀ ਸਾਡੇ ਨਾਲ ਲਾਈਵ ਨੇ Khanauri border ਤੋਂ। ਰੁਖ ਕਰਦੇ ਹਾਂ Khanauri border ਦਾ। ਚਰਨਜੀਤ, ਦੱਸੋ ਥੋੜਾ ਜਿਹਾ ਇਸ ਸਮੇਂ ਕੀ ਕੁਝ ਹਲਚਲ ਹੈ Khanauri border ਦੇ ਉੱਤੇ? ਕੋਈ ਮੰਥਨ ਚੱਲ ਰਿਹਾ, ਕੋਈ ਗੱਲਬਾਤ ਚੱਲ ਰਹੀ ਹੈ? ਮਤਾ ਤਾਂ ਸੌਂਪ ਦਿੱਤਾ ਗਿਆ, ਕੀ ਕੁਝ ਤੁਹਾਡੇ ਕੋਲ ਅਪਡੇਟ?
ਤਾਂ ਬਿਲਕੁਲ ਤੁਹਾਨੂੰ ਗੌਰਵ ਦੱਸ ਦਈਏ ਕਿ ਮਤਾ ਜਿਹੜਾ ਹੈਗਾ ਇਕਜੁੱਟਤਾ ਦਾ, ਜਿਹੜਾ ਮੋਗਾ ਦੀ ਕਿਸਾਨ ਮਹਾਪੰਚਾਇਤ ਦੇ ਵਿੱਚ SKM ਦੇ ਲੀਡਰਾਂ ਦੇ ਵੱਲੋਂ ਪਾਸ ਕੀਤਾ ਗਿਆ ਸੀ, ਉਹ ਮਤਾ ਜਿਹੜਾ ਹੈਗਾ ਕਾਕਾ ਸਿੰਘ ਕੋਟੜਾ, ਭਵਾਨੀ ਪਹਾੜ ਉਹਨਾਂ ਦੇ ਹੱਥ ਸੌਂਪ ਦਿੱਤਾ ਗਿਆ। ਇਕੱਠੇ ਹੋਣ ਦੀ ਅਪੀਲ ਜਿਹੜੀ ਹੈਗੀ ਆ ਹੁਣ ਕੀਤੀ ਗਈ ਆ। ਤੇ ਜਿਸ ਤਰੀਕੇ ਨਾਲ ਅਸੀਂ ਗੱਲਬਾਤ ਕੀਤੀ, ਅਸੀਂ ਸੁਖਜੀਤ ਸਿੰਘ ਹਰਦੋ ਝੰਡੇ ਨਾਲ ਵੀ ਗੱਲਬਾਤ ਕੀਤੀ ਆ, ਬਲਦੇਵ ਸਿੰਘ ਸਿਰਸਾ ਨਾਲ ਗੱਲਬਾਤ ਕੀਤੀ ਆ, ਉਹਨਾਂ ਨੇ ਸਾਫ਼ ਤੌਰ ਦੇ ਉੱਪਰ ਕਿਹਾ ਕਿ ਜੋ ਕੋਈ ਮੰਗ ਸੀ, ਜਿਸ ਤਰੀਕੇ ਨਾਲ ਅਸੀਂ ਚਾਹੁੰਦੇ ਸੀ ਕਿ ਅਗਰ ਅਸੀਂ ਇਕੱਠੇ ਹੋਈਏ ਤਾਂ ਜਿਹੜੀ ਹੈਗੀ ਹੈ ਲੜਾਈ ਮਜ਼ਬੂਤੀ ਨਾਲ ਲੜੀ ਜਾਊਗੀ, ਤਾਂ ਉਹ ਜਿਹੜੀ ਇਕਜੁੱਟਤਾ ਹੈਗੀ ਆ ਉਹ ਹੁਣ ਸਾਹਮਣੇ ਜ਼ਰੂਰ ਦਿਖ ਰਹੀ ਆ। ਇਹ ਅਗਰ ਸਾਰੇ SKM ਦੇ ਵੱਡੇ ਲੀਡਰ ਇੱਥੇ ਪਹੁੰਚੇ ਨੇ ਤਾਂ ਹੁਣ ਇਕੱਠੇ ਹੋ ਕੇ ਜ਼ਰੂਰ ਅਸੀਂ ਲੜਾਂਗੇ। ਤਾਂ ਤੇਰਾਂ ਫਰਵਰੀ ਤੋਂ ਜਿਹੜਾ ਹੈਗਾ ਇਹ ਅੰਦੋਲਨ ਜਿਹੜਾ ਚੱਲ ਰਿਹਾ ਸੀ, ਉਹਦੇ ਉੱਪਰ ਹੁਣ ਜਿਹੜੇ ਵੱਡੀਆਂ ਕਿਸਾਨ ਜਥੇਬੰਦੀਆਂ ਨਹੀਂ ਪਹੁੰਚੀਆਂ ਸੀ, ਉਹ ਹੁਣ ਅੱਜ ਪਹੁੰਚ ਗਈਆਂ ਨੇ। ਬਲਵੀਰ ਸਿੰਘ ਰਾਜੇਵਾਲ, ਰਮਿੰਦਰ ਪਟਿਆਲਾ, ਜੋਗਿੰਦਰ ਸਿੰਘ ਉਗਰਾਹਾਂ ਤੇ ਕ੍ਰਿਸ਼ਨਾ ਪ੍ਰਸਾਦ, ਇਹ ਚਾਰ ਜਿਹੜੇ ਵੱਡੇ ਲੀਡਰ ਹੈਗੇ ਨੇ jagjit singh dallewal ਨੂੰ ਮਿਲ ਕੇ ਆਏ ਨੇ, ਉਹਨਾਂ ਦੀ ਸਿਹਤ ਦਾ ਹਾਲ ਚਾਲ ਇਹਨਾਂ ਦੇ ਵੱਲੋਂ ਜਾਣਿਆ ਗਿਆ ਤੇ ਹੁਣ ਹਜੇ ਫਿਲਹਾਲ ਮੀਟਿੰਗ ਕੀਤੀ ਜਾ ਰਹੀ ਆ। ਅਭਿਮਨਿਊ ਕੋਹਾੜ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਕਾਕਾ ਸਿੰਘ ਕੋਟੜਾ ਦੇਖ ਸਕਦੇ ਹੋ, ਕੋਈ ਗੱਲਬਾਤ ਹੋ ਰਹੀ ਹੈ ਕਿਸ ਤਰੀਕੇ ਨਾਲ ਅੰਦੋਲਨ ਇਕੱਠਾ ਕੀਤਾ ਜਾਊਗਾ। ਖਨੌਰੀ ਮੋਰਚੇ ਦੇ ਉੱਪਰ, ਸ਼ੰਭੂ ਮੋਰਚੇ ਦੇ ਉੱਪਰ ਜਿਹੜਾ ਅੰਦੋਲਨ ਚੱਲ ਰਿਹਾ, ਇਸੇ ਦੇ ਵਿੱਚ ਹੀ ਜਿਹੜਾ ਉਹ ਆ ਕੇ ਕਿਸਾਨ ਲੀਡਰ ਬੈਠਣਗੇ, ਇਸੇ ਦੇ ਵਿੱਚ ਆ ਕੇ ਜਿਹੜਾ ਉਹ ਕੀਤਾ ਜਾਊਗਾ ਜਾਂ ਅਲੱਗ ਤਰੀਕੇ ਨਾਲ ਕੋਈ ਪ੍ਰਦਰਸ਼ਨ ਕੀਤੇ ਜਾਣਗੇ। ਤਾਂ ਸਾਰੀ ਜਿਹੜੀ ਗੱਲਬਾਤ ਹੈਗੀ ਆ ਇਹ ਮੀਟਿੰਗ ਉਹਨਾਂ ਦੇ ਵੱਲੋਂ ਕੀਤੀ ਜਾ ਰਹੀ ਆ ਤੇ ਅਗਲੇ ਐਕਸ਼ਨ ਪਲਾਨ ਕਿਸ ਤਰੀਕੇ ਦੇ ਹੋਣਗੇ। ਤੇ ਹੁਣ ਆ ਕੇ ਜਿਹੜੇ ਸਾਰੇ ਵੱਡੇ ਲੀਡਰ ਨੇ ਉਹ ਮੀਡੀਆ ਦੇ ਨਾਲ ਗੱਲਬਾਤ ਵੀ ਕਰਨਗੇ, ਜਾਣਕਾਰੀ ਵੀ ਦੇਣਗੇ ਕਿ ਕਿਸ ਤਰੀਕੇ ਦੀ ਅਗਲੀ ਰਣਨੀਤੀ ਬਣਨ ਵਾਲੀ ਹੈ, ਕਿਸ ਤਰੀਕੇ ਨਾਲ ਅਗਲਾ ਜਿਹੜੇ ਸਟੈਪ ਨੇ, ਐਕਸ਼ਨ ਪਲਾਨ ਨੇ ਉਹ ਲਏ ਜਾਣਗੇ। ਤਾਂ ਸਾਰੇ ਜਿਹੜੇ ਵੱਡੇ ਲੀਡਰ ਜਿਹੜੇ ਹੁਣ ਫਿਲਹਾਲ ਅਲੱਗ-ਅਲੱਗ ਜਿਹੜੀਆਂ ਟਿੱਪਣੀਆਂ ਨੇ ਉਹ ਕੀਤੀਆਂ ਜਾ ਰਹੀਆਂ ਸੀ, ਤਲਖੀ ਟਿੱਪਣੀਆਂ ਇੱਕ ਦੂਜੇ ਦੇ ਉੱਪਰ ਕੀਤੀਆਂ ਜਾ ਰਹੀਆਂ ਸੀ, ਉਹ ਹੁਣ ਬੰਦ ਕਰ ਦਿੱਤੀਆਂ ਗਈਆਂ ਤੇ ਏਕਤਾ ਦਾ ਮਤਾ ਲੈ ਕੇ ਉਹ Khanauri border ਪਹੁੰਚੇ ਨੇ। ਸਾਰੇ ਜਿਹੜੀ ਵੱਡੀਆਂ ਜਥੇਬੰਦੀਆਂ ਸੀ, ਭਾਵੇਂ ਉਹਨਾਂ ਦੇ ਵਿੱਚ ਬਲਵੀਰ ਸਿੰਘ ਰਾਜੇਵਾਲ ਹੋਣ, ਭਾਵੇਂ ਡਾਕਟਰ ਦਰਸ਼ਨਪਾਲ ਹੋਣ, ਜੋਗਿੰਦਰ ਸਿੰਘ ਉਗਰਾਹਾਂ ਜਿਹੜੀ ਇੱਕ ਵੱਡੀ ਕਿਸਾਨ ਜਥੇਬੰਦੀ ਹੈਗੀ ਆ ਪੰਜਾਬ ਦੀ, ਉਹ ਆਪਣੇ ਕਾਫੀ ਕਿਸਾਨਾਂ ਨੂੰ ਲੈ ਕੇ ਇੱਥੇ ਪਹੁੰਚੇ ਨੇ। ਕ੍ਰਿਸ਼ਨਾ ਪ੍ਰਸਾਦ ਇੱਥੇ ਪਹੁੰਚੇ ਨੇ, ਜੰਗਵੀਰ ਸਿੰਘ ਚੌਹਾਨ, ਰਮਿੰਦਰ ਪਟਿਆਲਾ ਅਤੇ ਮੁਕੇਸ਼ ਕੁਮਾਰ ਸ਼ਰਮਾ, ਇਹ ਸਾਰੇ ਵੱਡੇ ਲੀਡਰ SKM ਦੇ ਜਿਹੜੇ ਹੈਗੇ ਨੇ ਉਹ ਏਕਤਾ ਦਾ ਸੰਦੇਸ਼, ਏਕਤਾ ਦੀ ਅਪੀਲ ਲੈ ਕੇ Khanauri border ਪਹੁੰਚੇ ਨੇ। ਜਿਸ ਤੋਂ ਬਾਅਦ ਹੁਣ ਜਿਹੜਾ ਹੈਗਾ ਕਿਸ ਤਰੀਕੇ ਦੀ ਅਗਲੀ ਰਣਨੀਤੀ ਹੈਗੀ ਆ ਉਹ ਵੀ ਸਾਹਮਣੇ ਆਊਗੀ, ਕਿਉਂਕਿ ਜਿਹੜੀ ਡਿਮਾਂਡ ਸਾਰੇ ਕਿਸਾਨ ਕਰ ਰਹੇ ਸੀ, ਜਿਹੜੀ ਡਿਮਾਂਡ ਭਾਰਤ ਦੇ ਸਾਰੇ ਕਿਸਾਨ ਕਰ ਰਹੇ ਸੀ, ਜਿਹੜੀ ਡਿਮਾਂਡ Khanauri border ਦੇ ਉੱਪਰ ਬੈਠੇ ਸਾਰੇ ਕਿਸਾਨ ਕਰ ਰਹੇ ਸੀ ਕਿ ਇਕੱਠੇ ਹੋਇਆ ਜਾਵੇ, ਇਕੱਠੇ ਹੋ ਕੇ ਲੜਾਈ ਲੜੀ ਜਾਵੇ, ਜਿਸ ਤਰੀਕੇ ਦਾ ਦਿੱਲੀ ਅੰਦੋਲਨ ਸੀ ਉਹ ਅੰਦੋਲਨ ਜਿਹੜਾ ਹੈਗਾ ਦੁਬਾਰਾ ਬਣੇ, ਤਾਂ ਉਹ ਡਿਮਾਂਡ ਪੂਰੀ ਹੋ ਗਈ। ਜਿਸ ਤੋਂ ਬਾਅਦ ਹੁਣ ਜਿਹੜੀ ਹੈਗੀ ਹੈ ਪ੍ਰੈਸ ਕਾਨਫਰੰਸ ਉਹ ਵੀ ਇਹ ਲੀਡਰ ਕਰਨਗੇ। ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ ਕਿ ਪਹਿਲਾਂ ਜਿਹੜਾ SKM ਨਾਨ ਪੋਲੀਟੀਕਲ ਜਿਹੜੇ ਖਨੌਰੀ ਮੋਰਚੇ ਦੇ ਉੱਪਰ ਕਿਸਾਨ ਲੀਡਰ ਹੈਗੇ ਨੇ ਉਹ ਇੱਥੇ ਪਹੁੰਚੇ ਨੇ, ਉਹ ਗੱਲਬਾਤ ਕਰਨਗੇ। ਜਿਸ ਤੋਂ ਬਾਅਦ ਕਿਤੇ ਨਾ ਕਿਤੇ ਸਾਰੀ ਜਿਹੜੀ ਅਗਲੀ ਰਣਨੀਤੀ ਹੈ ਕਿਸ ਤਰੀਕੇ ਦੇ ਨਾਲ ਉਹ ਰਚੀ ਜਾਊਗੀ ਉਹ ਵੀ ਗੱਲਬਾਤ ਕੀਤੀ ਜਾਊਗੀ। ਓਵਰ ਟੂ you ਗੌਰਵ, ਤੇ ਅਸੀਂ ਜਲਦੀ ਪ੍ਰੈਸ ਕਾਨਫਰੰਸ ਵੀ ਜਿਹੜੀ ਹੈਗੀ ਆ ਉਹ ਦਿਖਾਵਾਂਗੇ ਸਾਰੇ।
ਜੀ ਜੀ ਬਿਲਕੁਲ, ਤਸਵੀਰਾਂ ਤੁਸੀਂ ਦਿਖਾਉਂਦੇ ਰਹੋ ਔਰ ਮਾਈਕ ਲਾਜ਼ਮੀ ਤੌਰ ਤੇ ਤੁਸੀਂ ਰਾਜੇਵਾਲ ਦੇ ਸਾਹਮਣੇ ਰੱਖਣਾ ਹੋਣਾ ਹੈ। ਰਾਜੀਵ, ਰੱਖ ਦਿਓ ਤੁਸੀਂ ਮਾਈਕ ਤਾਂ ਕਿ ਸਾਡੇ ਦਰਸ਼ਕਾਂ ਤੱਕ ਇਸ ਪ੍ਰੈਸ ਕਾਨਫਰੰਸ ਦੀ ਬਿਲਕੁਲ ਆਵਾਜ਼ ਪਹੁੰਚੇ, ਹਰ ਇੱਕ ਗੱਲ ਪਹੁੰਚੇ। ਬਲਵੀਰ ਸਿੰਘ ਰਾਜੇਵਾਲ, ਕਾਕਾ ਕੋਟੜਾ ਇਕੱਠੇ ਬੈਠੇ ਨੇ, ਜੋਗਿੰਦਰ ਸਿੰਘ ਉਗਰਾਹਾਂ ਤੁਹਾਨੂੰ ਤਸਵੀਰਾਂ ਦੇ ਵਿੱਚ ਨਜ਼ਰ ਆ ਰਹੇ ਹੋਣਗੇ, ਤਾਂ ਉਹਨਾਂ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਜਾਣੀ ਹੈ। ਡਾਕਟਰ ਦਰਸ਼ਨਪਾਲ ਖੜੇ ਹੋਏ ਨੇ, ਤਾਂ ਜਿਹੜੇ ਆਗੂ ਨੇ ਰਮਿੰਦਰ ਪਟਿਆਲਾ ਉੱਥੇ ਖੜੇ ਹੋਏ ਨੇ, ਜਿਹੜੇ ਜਥੇ ਦੇ ਨਾਲ ਪਹੁੰਚੇ ਨੇ। ਇੱਕ ਸੌ ਇੱਕ ਕਿਸਾਨਾਂ ਦਾ ਜਥਾ ਪਰ ਖਾਸ ਇਹ ਹੈ ਕਿ ਇੱਥੇ ਰਾਕੇਸ਼ ਟਿਕੈਤ ਨਹੀਂ ਪਹੁੰਚੇ। ਰਾਕੇਸ਼ ਟਿਕੈਤ ਦੀਆਂ ਟਿੱਪਣੀਆਂ ਦੇ ਉੱਤੇ ਜ਼ਰੂਰ ਕਿੰਤੂ ਪਰੰਤੂ ਕੀਤਾ ਗਿਆ ਸੀ ਕਿਸਾਨ ਆਗੂਆਂ ਦੇ ਵੱਲੋਂ, ਕਾਕਾ ਕੋਟੜਾ ਦੇ ਵੱਲੋਂ ਵੀ। ਤਾਂ ਕੀ ਇਸ ਮਤੇ ਦੇ ਉੱਤੇ ਹਾਮੀ ਭਰ ਦਿੱਤੀ ਜਾਏਗੀ? ਪੰਦਰਾਂ ਤਰੀਕ ਤੱਕ ਦਾ ਇੰਤਜ਼ਾਰ ਤਾਂ ਲਾਜ਼ਮੀ ਤੌਰ ਤੇ ਹੋਏਗਾ। ਲੋਹੜੀ ਦਾ ਤਿਉਹਾਰ ਨਿਕਲਣ ਤੋਂ ਬਾਅਦ ਪੰਦਰਾਂ ਤਰੀਕ ਆਉਂਦੀ ਬੁੱਧਵਾਰ ਨੂੰ ਪਤਾ ਲੱਗਣਾ ਕਿ ਇਹ ਜਿਹੜਾ ਮਤਾ ਏਕਤਾ ਵਾਲਾ ਆਇਆ, ਇਸ ਦੇ ਉੱਤੇ ਦੋਵੇਂ ਧਿਰਾਂ ਸਹਿਮਤੀ ਬਣਾ ਪਾਉਂਦੀਆਂ ਨੇ ਜਾਂ ਨਹੀਂ। ਦੇਖੋ, ਲੋਕਾਂ ਦਾ ਵੀ ਪ੍ਰੈਸ਼ਰ ਤਾਂ ਬਹੁਤ ਸੀ SKM ਦੇ ਉੱਤੇ ਕਿ dallewal ਜ਼ਿੰਦਗੀ ਤੇ ਮੌਤ ਦੇ ਵਿਚਾਲੇ ਜੂਝ ਰਹੇ ਨੇ ਕਿਸਾਨੀ ਮੰਗਾਂ ਨੂੰ ਲੈ ਕੇ, ਤੇ ਤੁਸੀਂ ਆਪਣੇ ਜਿਹੜੇ ਇਸ਼ੂਜ਼ ਨੇ ਉਹਨਾਂ ਨੂੰ ਛੱਡ ਕੇ ਇਕੱਠੇ ਨਹੀਂ ਹੋ ਰਹੇ। ਬਹੁਤ ਜ਼ਬਰਦਸਤ ਪ੍ਰੈਸ਼ਰ ਸੀ, ਇਸ ਦੇ ਵਿੱਚ ਕੋਈ ਦੋ ਰਾਏ ਨਹੀਂ ਹੈ। ਹਾਲਾਂਕਿ ਕਿਸਾਨ ਆਗੂ ਇਸ ਗੱਲ ਨੂੰ ਮੰਨਣ ਨੂੰ ਤਿਆਰ ਨਹੀਂ ਸੀ, ਕੱਲ ਰਾਤ ਡਿਬੇਟ ਦੇ ਵਿੱਚ ਵੀ ਜੁੜੇ ਸੀ, ਪਰ ਉਹ ਬਹੁਤ ਕਲੀਅਰ ਗੱਲ ਹੋ ਰਹੀ ਸੀ ਕਿ ਸਾਫ਼ ਹੈ ਕਿ ਜਿਵੇਂ ਲੋਕਾਂ ਦਾ ਤਾਂ ਬਹੁਤ ਪ੍ਰੈਸ਼ਰ ਸੀ, ਹਾਂ ਠੀਕ ਹੈ, ਉਹ ਵੀ ਆਪਣੀਆਂ ਮੰਗਾਂ ਸੇਮ ਨੇ ਤਾਂ ਉਹ ਵੀ ਕਿਤੇ ਨਾ ਕਿਤੇ ਸਮਰਥਨ ਕਰਨ ਦੇ ਹੱਕ ਦੇ ਵਿੱਚ ਹੋਣੇ ਹੈ, ਪਰ ਇਸ ਸਮਰਥਨ ਦੇ ਵਿਚਾਲੇ ਇਹ ਇਹ ਜ਼ਰੂਰ ਇੱਕ ਇੱਕ ਚਿੰਤਾ ਵਾਲੀ ਸਥਿਤੀ ਬਣੀ ਹੋਈ ਸੀ ਕਿ ਜਥੇਬੰਦੀਆਂ ਜੇ ਇਕੱਠੀਆਂ ਨਹੀਂ ਹੁੰਦੀਆਂ ਤਾਂ ਕੀ ਹੋਏਗਾ। ਇੱਕੋ ਮੰਚ ਦੇ ਉੱਤੇ ਆਈਆਂ ਨੇ, ਕਿ ਇਹ ਇਕੱਠੀਆਂ ਹੋ ਗਈਆਂ ਜਾਂ ਨਹੀਂ, ਇਹ ਵੀ ਅਜੇ ਸਵਾਲ ਬਾਕੀ ਹੈ। ਸੁਣਦੇ ਹਾਂ, ਤੁਹਾਨੂੰ ਲੈ ਕੇ ਚੱਲਦੇ ਹਾਂ Khanauri border ਸਿੱਧਾ, ਉੱਥੇ ਕੀ ਕੁਝ ਇਸ ਸਮੇਂ ਹਲਚਲ ਹੈ, ਕੀ ਕੁਝ ਕਹਿ ਰਹੇ ਨੇ ਕਿਸਾਨ ਤੇ ਆਗੂ।
ਸਭ ਤੋਂ ਪਹਿਲਾਂ ਫਤਿਹ ਬੁਲਾਈਏ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਸ ਵਕਤ ਆਪਾਂ ਖਨੌਰੀ ਉਸ ਜਗ੍ਹਾ ਤੇ ਬੈਠੇ ਆ ਜਿੱਥੇ ਸਰਦਾਰ jagjit singh dallewal ਦਾ ਜਿਹੜਾ ਅੱਜ ਮਰਨ ਦਿਨ ਹੈ, ਮਰਨ ਵਰਤ, ਉਹ ਛਿਆਲੀਵੇਂ ਦਿਨ ਚ ਹੈ। ਛਿਆਲੀ ਦਿਨ ਦੇ ਵਿੱਚ ਜਿਹੇ ਜਿਹੀ ਉਹਨਾਂ ਦੀ ਹਾਲਾਤ ਨੇ, ਜਿਹੇ ਜਿਹੀ ਉਹਨਾਂ ਦੀ ਸਿਹਤ ਨੇ, ਉਹ ਸਾਹਮਣੇ ਦਿਸ ਹੀ ਰਿਹਾ। ਤਾਂ ਜਿਹੜੇ ਮੋਰਚੇ ਵੱਲੋਂ ਮੇਰੇ ਨਾਲ ਇਸ ਵਕਤ ਆਗੂ ਬੈਠੇ ਨੇ, ਇੱਧਰ ਸੁਖਜੀਤ ਜੀ ਨੇ, ਉਹ ਸਾਡੇ ਫੋਰਮ ਦੇ ਆਗੂ ਨੇ, ਰਾਜੇਵਾਲ ਸਾਹਿਬ, ਇੱਧਰ ਉਗਰਾਹਾਂ ਸਾਹਿਬ ਬੈਠੇ ਨੇ, ਕੇਪੀ ਕ੍ਰਿਸ਼ਨਾ ਕ੍ਰਿਸ਼ਨਾ ਜੀ, ਬਾਕੀ ਸਾਰੀ ਜਿਹੜੀ ਛੇ ਮੈਂਬਰੀ ਕਮੇਟੀ ਹੈ ਉਹ ਇੱਥੇ ਅੱਜ ਆਪਣੇ ਮੋਰਚੇ 'ਚ ਆਈ ਹੈ। ਸਭ ਤੋਂ ਪਹਿਲਾਂ ਅਸੀਂ ਦੋਨੇ ਫੋਰਮਾਂ ਵੱਲੋਂ ਇੱਥੇ ਆਉਣ ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਤੇ ਇੱਕ ਆਸ ਵੀ ਕਰਾਂਗੇ ਇਹਨਾਂ ਤੋਂ ਇਸ ਮੋਰਚੇ ਦੀ ਜਿੱਤ ਵੱਲ ਨੂੰ ਸਪੋਰਟ ਦੀ ਅਪੀਲ ਵੀ ਕੀਤੀ ਹੈ ਤੇ ਤੇ ਸਾਨੂੰ ਯਕੀਨ ਹੈ ਕਿ ਆਪਦੀ ਮੀਟਿੰਗ ਕਰਕੇ ਇਸ ਗੱਲ ਤੇ ਲਾਜ਼ਮੀ ਵਿਚਾਰਨਗੇ ਜੋ ਆਪਣੀ ਐਮਐਸਪੀ ਗਰੰਟੀ ਕਾਨੂੰਨ ਦੀ ਮੰਗ ਨੂੰ ਲੈ ਕੇ ਸਵਾਮੀਨਾਥਨ ਦੀ ਰਿਪੋਰਟ ਨੂੰ ਜੋ ਬਾਰਾਂ ਮੰਗਾਂ ਤੇ ਆਪਣੀ ਸਹਿਮਤੀ ਸਾਡੇ ਦੋਨੇ ਫੋਰਮਾਂ ਦੀ, ਇਹਨਾਂ ਤੋਂ ਵੀ ਜਿਹੜੀ ਆਸ ਹੈ ਜਿਹੜੇ ਅੱਜ ਆਏ ਨੇ ਕਿ ਮੋਰਚੇ ਦੀ ਸਪੋਰਟ ਕਿਸ ਤਰ੍ਹਾਂ ਦੇਣੀ ਹੈ, ਕਿਵੇਂ ਦੇਣੀ ਹੈ, ਆਸ ਹੈ ਸਾਡੇ ਦੋਨੇ ਫੋਰਮਾਂ ਨੂੰ ਕਿ ਇਸ ਉੱਤੇ ਲਾਜ਼ਮੀ ਦੋ ਸ਼ਬਦ ਜਿਹੜੇ ਆਪਣੇ ਰਾਜੇਵਾਲ ਸਾਹਿਬ ਬੋਲਣਗੇ। ਤਾਂ ਇਹਨਾਂ ਦਾ ਇੱਥੇ ਆਇਆਂ ਦਾ ਮੈਂ ਫੇਰ ਦੋਨੇ ਫੋਰਮ ਵੱਲੋਂ ਬਹੁਤ ਬਹੁਤ ਧੰਨਵਾਦ।
ਸਤਿਕਾਰਯੋਗ ਪੱਤਰ ਪੱਤਰਕਾਰ ਸਾਥੀਓ, ਸਭ ਤੋਂ ਪਹਿਲਾਂ ਤਾਂ ਧੰਨਵਾਦ ਇੱਥੇ ਮੋਰਚਾ ਲੜ ਰਹੀਆਂ ਸਾਰੀਆਂ ਧਿਰਾਂ ਦਾ। ਅੱਜ ਸਾਰੇ ਦੇਸ਼ ਨੂੰ, ਖਾਸ ਤੌਰ ਤੇ ਪੰਜਾਬ ਨੂੰ, ਸਰ jagjit singh dallewal ਦੀ ਸਿਹਤ ਦੀ ਬਹੁਤ ਹੀ ਚਿੰਤਾ ਹੈ। ਏਡਾ ਵੱਡਾ ਕਦਮ ਉਹਨਾਂ ਨੇ ਚੁੱਕਿਆ ਹੈ, ਹਰ ਪੰਜਾਬੀ ਉਹਨਾਂ ਦੇ ਇੱਕ ਇੱਕ ਸਾਹ ਨਾਲ ਜੁੜਿਆ ਹੋਇਆ ਹੈ। ਅਸੀਂ ਕੱਲ ਮੋਗਾ ਰੈਲੀ ਵਿੱਚ ਲੱਖਾਂ ਦੇ ਇਕੱਠ ਵਿੱਚ ਜਿਹੜਾ ਲੋਕਾਂ ਨੇ ਸਾਨੂੰ ਫਤਵਾ ਦਿੱਤਾ, ਉਹਦੇ ਮੁਤਾਬਕ ਆਪਣੇ ਇਹਨਾਂ ਭਰਾਵਾਂ ਨੂੰ ਕਹਿਣ ਆਏ ਆ, ਵਖਰੇਵੇਂ, ਰੋਸੇ ਉਹ ਸਭ ਇੱਕ ਪਾਸੇ, ਅੱਜ ਸਥਿਤੀ ਉਹਨਾਂ ਨੂੰ ਗੱਲ ਉਹਨਾਂ ਦੀ ਗੱਲ ਕਰਨ ਦੀ ਨਹੀਂ। ਅਸੀਂ ਇਹਨਾਂ ਨੂੰ ਚਿੱਠੀ ਦੇਣ ਆਏ ਆ ਇੱਕ ਵੀ ਆਓ ਆਪਾਂ ਬੈਠ ਕੇ ਸਾਰਾ ਕੁਝ ਤੈਅ ਕਰ ਲਈਏ ਔਰ ਇਕੱਠੇ ਹੋ ਕੇ ਇਸ ਅੰਦੋਲਨ ਨੂੰ ਲੜੀਏ ਔਰ ਇਹਦੇ 'ਚ ਜਿੱਤ ਪ੍ਰਾਪਤ ਕਰੀਏ। ਤੇ ਵਾਹਿਗੁਰੂ ਮਿਹਰ ਕਰੂ, ਅਸੀਂ ਸਾਰੀਆਂ ਜਿਹੜੀਆਂ ਮੋਡੈਲਿਟੀਜ਼ ਨੇ ਉਹ ਹੁਣ ਤੈਅ ਕਰਨ ਵਾਸਤੇ ਛੇਤੀ ਮੀਟਿੰਗ ਇੱਕ ਦੋ ਦਿਨਾਂ ਵਿੱਚ ਕਰਾਂਗੇ ਔਰ ਕਰਕੇ ਸਾਰੇ ਪੰਦਰਾਂ ਤਾਰੀਖ ਦੀ ਮੀਟਿੰਗ ਰੱਖੀ ਹੈ, ਪੰਦਰਾਂ ਨੂੰ ਅਸੀਂ ਤੈਅ ਕਰਕੇ ਸਾਰਾ ਮੋਰਚਾ ਜਿਹੜਾ ਸਾਰੀਆਂ ਹੀ ਧਿਰਾਂ ਜਿਹੜੀਆਂ ਦਿੱਲੀ ਇਕੱਠੀਆਂ ਸੀ ਉਹ ਸਾਰੀਆਂ ਮਿਲ ਕੇ ਇਸ ਮੋਰਚੇ ਨੂੰ ਅੱਗੇ ਲੈ ਕੇ ਜਾਵਾਂਗੇ ਔਰ ਇਹਦੇ ਜਿੱਤ ਪ੍ਰਾਪਤ ਕਰਾਂਗੇ। ਵਾਹਿਗੁਰੂ ਮਿਹਰ ਕਰੂ ਔਰ ਅਰਦਾਸ ਹੈ ਉਹਦੇ ਚਰਨਾਂ ਵਿੱਚ ਸਰ jagjit singh dallewal ਦੀ ਸਿਹਤ ਨੂੰ ਉਹ ਚੰਗੀ ਸਿਹਤ ਬਖਸ਼ੇ, ਸਿਹਤਯਾਬ ਕਰੇ। ਸਾਰਿਆਂ ਦਾ ਫੇਰ ਧੰਨਵਾਦ ਔਰ ਸਾਨੂੰ ਜਿੰਨਾ ਸਤਿਕਾਰ ਇੱਥੇ ਆਉਣ ਤੇ ਸਾਡੇ ਇਹਨਾਂ ਸਾਥੀਆਂ ਨੇ ਦਿੱਤਾ ਹੈ, ਉਹਦੇ ਲਈ ਖਾਸ ਤੌਰ ਤੇ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰੈਸ ਵਾਲੇ ਸਾਥੀਓ, ਅਸੀਂ ਪਹਿਲਾਂ ਇਸ ਮੋਰਚੇ 'ਚ ਜਦੋਂ ਆਏ ਹਾਂ, dallewal ਸਾਹਿਬ ਦੀ ਪੰਤਾਲੀਵੇਂ ਦਿਨ 'ਚ ਉਹਨਾਂ ਦੀ ਮਰਨ ਵਰਤ ਦੀ ਦਾ ਦਿਨ ਸਮਾਂ ਚਲਾ ਗਿਆ। ਉਹਨਾਂ ਦੀ ਸਿਹਤ ਜਿਹੜੀ ਇਸ ਵੇਲੇ ਬਹੁਤ ਨਾਜ਼ੁਕ ਹਾਲਤ 'ਚ ਹੈ, ਅਸੀਂ ਉਹਨਾਂ ਨੂੰ ਮਿਲ ਕੇ ਆਏ ਹਾਂ। ਪਰ ਜਿਹੜਾ ਸਾਨੂੰ ਉਹਨਾਂ ਦੇ ਮਿਲਣ ਦਾ ਤਰੀਕਾਕਾਰ ਲੱਗਿਆ, ਭਰਾਤਰੀ ਤੇ ਬਹੁਤ ਪੋਜ਼ੀਟਿਵ ਤੇ ਰੌ ਨਾਲ ਲੜਨ ਨਾਲ। ਦੂਜਾ ਜਿਹੜਾ ਸਾਥੀਆਂ ਨੇ ਸਾਨੂੰ ਇੱਥੇ ਰਿਸੀਵ ਕਰਕੇ ਸਾਨੂੰ ਮਾਨ ਸਤਿਕਾਰ ਦਿੱਤਾ ਹੈ, ਸ਼ਲਾਘਾਯੋਗ। ਸਾਡੇ ਵਖਰੇਵੇਂ ਨੇ ਇੱਕ ਥਾਂ ਰਹਿਣਗੇ। ਦੁਸ਼ਮਣ ਸਾਡਾ ਸਾਂਝਾ ਹੈ, ਮੰਗਾਂ ਸਾਡੀਆਂ ਸਾਂਝੀਆਂ। ਅਸੀਂ ਸਾਰੇ ਇਕੱਠੇ ਹੋ ਕੇ ਉਪਰਾਲਾ ਕਰੀਏ, ਜੇ ਇਕਜੁੱਟਤਾ ਬਣ ਸਕਦੀ ਹੈ ਬਹੁਤ ਵਧੀਆ ਗੱਲ। ਜੇ ਇਕਜੁੱਟਤਾ ਅਜੇ ਦੂਰ ਪਈ ਹੈ, ਕੋਈ ਅੜਿੱਕੇ ਹੈ, ਤਾਂ ਆਪਾਂ ਇਕੱਠੇ ਹੋ ਕੇ ਸਾਥ ਸਟੇਟ ਤੇ ਸੱਟ ਮਾਰੀਏ।
ਇਸ ਗੱਲ ਦਾ ਪਰਹੇਜ਼ ਰੱਖੀਏ ਕਿ ਕੋਈ ਆਗੂ ਦੂਜਾ ਆਗੂ, ਕੋਈ ਫੋਰਮ ਦੂਜੇ ਫੋਰਮ ਦੇ ਖਿਲਾਫ ਸਟੇਟਮੈਂਟ ਨਾ ਦੇਵੇ। ਡੱਲੇਵਾਲ ਸਾਹਿਬ ਦੀ ਲੰਮੀ ਉਮਰ ਦੀ ਕਾਮਨਾ ਕਰੀਏ ਤੇ ਸਟੇਟ ਤੇ ਇਹੋ ਜਿਹਾ ਦਬਾਅ ਬਣਾਈਏ ਕਿ ਡੱਲੇਵਾਲ ਸਾਹਿਬ ਦੀਆਂ ਜਿਹੜੀਆਂ ਜਿਹੜੀਆਂ ਮੰਗਾਂ ਤੇ ਇਹ ਫਰੰਟ ਲੜ ਰਹੇ ਨੇ ਦੋਨੇ ਗਿਆਰਾਂ ਬਾਰਾਂ ਮਹੀਨਿਆਂ ਤੋਂ, ਉਹ ਗੱਲਾਂ ਕਰਨ ਵਾਸਤੇ ਕੇਂਦਰ ਸਰਕਾਰ ਇਹਨਾਂ ਨਾਲ ਵਕਤ ਰੱਖ ਕੇ ਇਹਨਾਂ ਦੀਆਂ ਮੰਗਾਂ ਪੂਰੀਆਂ ਕਰੇ। ਇਹ ਸਾਡੀ ਸਮੁੱਚੀ ਕਿਸਾਨੀ ਦੀ ਮੰਗ ਹੈ, ਕਿਸੇ ਡੱਲੇਵਾਲ ਦੀ ਇਕੱਲੇ ਦੀ ਨਹੀਂ, ਕਾਕਾ ਸਿੰਘ ਦੀ ਇਕੱਲੇ ਦੀ, ਰਾਜੇਵਾਲ ਦੀ ਇਕੱਲੇ ਦੀ ਨਹੀਂ, ਸਾਡੀ ਸਾਰਿਆਂ ਦੀ। ਤੇ ਜੋ ਅਸੀਂ ਹੁਣ ਇਹਦਾ ਕਦਮ ਵਧਾਇਆ ਅੱਗੇ ਏਕਤਾ ਦਾ, ਸਾਡੀ ਆਸ ਨਾਲੋਂ ਵੱਧ ਸਾਨੂੰ ਸਹਿਯੋਗ ਜਿਹੜਾ ਸਾਥੀਆਂ ਨੇ ਦਿੱਤਾ, ਅਸੀਂ ਦੁਬਾਰਾ ਫੇਰ ਇਹਨਾਂ ਦਾ ਧੰਨਵਾਦ ਕਰਦੇ ਹਾਂ।
ਮੈਂ ਅਖੀਰ ਦੇ ਵਿੱਚ ਸਾਡੇ ਦੋਨੇ ਫੋਰਾਂ ਵੱਲੋਂ ਜੋ ਮੈਂ ਆਸ ਪ੍ਰਗਟ ਕੀਤੀ ਹੈ ਕਿ ਜਲਦੀ ਛੇਤੀ ਇਸ ਮੋਰਚੇ ਦੀ ਸਪੋਰਟ ਚਾਹੁਣਗੇ, ਤਾਂ ਜਿਹੜਾ ਭੁਲੇਖਾ ਪਾਇਆ ਜਾ ਰਿਹਾ ਸੀਗਾ ਬਈ ਕੇਂਦਰ ਸਰਕਾਰ ਤਾਂ ਤਿਆਰ ਬੈਠੀ ਹੈ ਗੱਲਬਾਤ ਲਈ, ਕਿਸਾਨ ਪਹਿਲਾਂ ਇਕੱਠੇ ਹੋ ਜਾਣ। ਅੱਜ ਆ ਸਾਰੇ ਜਿਹੜੇ ਅਸੀਂ ਦਿੱਲੀ ਦੇ ਵਿੱਚ ਦੋ ਹਜ਼ਾਰ ਵੀਹ ਦੇ ਵਿੱਚ ਇੱਕੀ ਤੱਕ ਅਸੀਂ ਇਕੱਠੇ ਲੜੇ ਆ, ਤਾਂ ਉਹ ਸਾਰੇ ਆਗੂ ਅਸੀਂ ਇਕੱਠੇ ਆ। ਮੈਂ ਆਸ ਕਰੂੰਗਾ ਕਿ ਇਸ ਮੋਰਚੇ ਦੀ ਇਸ ਸਪੋਰਟ ਦੇ ਵਿੱਚ ਲਾਜ਼ਮੀ ਸਾਥੀ ਛੇਤੀ ਜਲਦੀ ਸੋਚਣਗੇ। ਸਾਰਿਆਂ ਦਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਮੈਂ ਸਰਕਾਰ ਨੂੰ ਸਪਸ਼ਟ ਕਰ ਦੇਣਾ ਚਾਹੁੰਦਾ, ਲੜਨ ਦੇ ਮਾਮਲੇ 'ਚ ਸਾਡੇ ਕੋਈ ਮਤਭੇਦ ਨਹੀਂ। ਭਾਰਤ ਸਰਕਾਰ ਸਾਡਾ ਸਾਰਿਆਂ ਦਾ ਸਾਂਝਾ ਟਾਰਗੇਟ ਹੈ। ਇਹਨਾਂ ਮੰਗਾਂ ਦੇ ਉੱਤੇ ਸਾਡੇ ਕੋਈ ਮਤਭੇਦ ਨਹੀਂ। ਉਹਨੂੰ ਤੁਰੰਤ ਗੱਲਬਾਤ ਸ਼ੁਰੂ ਕਰਕੇ ਇਹ ਮਸਲਾ ਜਿਹੜਾ ਹੱਲ ਕਰਨਾ ਚਾਹੀਦਾ। ਸਾਰੀਆਂ SKM ਦੀਆਂ ਜਥੇਬੰਦੀਆਂ ਇਸ ਮੋਰਚੇ ਦੇ ਨਾਲ ਨੇ। ਬਹੁਤ ਬਹੁਤ ਧੰਨਵਾਦ।
ਤਾਂ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਸਵਾਲ ਲੈ ਲਿਓ, ਇੱਕ ਮਿੰਟ ਉਗਰਾਹਾਂ ਸਾਹਿਬ, ਸਵਾਲ ਲੈ ਲਿਓ।
ਨਹੀਂ, ਹੁਣ ਹੁਣ ਨਹੀਂ, ਬਸ ਹੁਣ
ਉਗਰਾਹਾਂ ਸਾਹਿਬ, ਸਵਾਲ ਲੈ ਲਿਓ ਜੀ।
ਤੁਸੀਂ ਮੈਂ ਕਹਿੰਦਾ ਇਕੱਠੀ ਕਰ ਲਓ ਸਾਰੀ ਗੱਲ, ਬਾਅਦ ਚ ਫਿਰ ਕੋਈ ਹੋਰ ਗੱਲ ਆ ਜਾਂਦੀ।
ਹਾਂ, ਇੱਕ ਮਿੰਟ, ਇੱਕ ਮਿੰਟ, ਅ, ਰਾਜੇਵਾਲ ਸਾਹਿਬ ਬੈਠ ਜਾਓ। ਬਾਅਦ ਚ ਨਹੀਂ, ਤਾਲਮੇਲ ਕਮੇਟੀ ਦੀ ਬੈਠਕ ਪੰਦਰਾਂ ਤਰੀਕ ਨੂੰ ਹੈ। ਹੁਣ ਸਾਰੇ ਆਗੂ ਤੁਸੀਂ ਇਕੱਠੇ ਹੋ ਇੱਥੇ, ਹੁਣ ਬਾਕੀ ਰਹਿ ਕੀ ਗਿਆ ਵਿਚਾਰ ਚਰਚਾ ਦੇ ਵਿੱਚ? ਇੱਥੇ ਜਿਹੜੀ ਪਹਿਲਾਂ ਬੈਠਕ ਹੋਈ ਹੈ, ਇਹ ਗੱਲਬਾਤ ਕਰ ਰਹੇ ਸੀ, ਹੁਣ ਸਾਰੀਆਂ ਚੀਜ਼ਾਂ ਇਕੱਠੀਆਂ ਕਰਨੀਆਂ।
ਮੈਂ ਤੁਹਾਡੇ ਸਾਰਿਆਂ ਦਾ ਅਖੀਰ ਦੇ ਵਿੱਚ ਇੱਕੋ ਹੀ ਜਵਾਬ ਹੈ, ਮੈਂ ਅਪੀਲ ਕੀਤੀ ਹੈ ਜਲਦੀ ਸਾਥੀ ਇੱਥੇ ਸੋਚਣਗੇ ਤੋਂ ਛੇਤੀ ਜਿਹੇ ਜਿਹੇ ਹਾਲਾਤ ਨੇ ਡੱਲੇਵਾਲ ਸਾਹਿਬ ਦੇ, ਮਿੰਟ ਮਿੰਟ ਸਹਾਈ ਹੈ, ਜਲਦੀ ਐਮਰਜੈਂਸੀ ਇਸ ਗੱਲ ਤੇ ਸੋਚੋ।
ਕਿਹੜੀ ਗੱਲ ਨੂੰ ਲੈ ਕਿਹੜੀ?